ਆੜ੍ਹਤੀ ਐਸੋਸੀਏਸ਼ਨ ਪੰਜਾਬ ਵੱਲੋਂ ਪ੍ਰਧਾਨ ਵਿਜੇ ਕਾਲੜਾ ਦੀ ਪ੍ਰਧਾਨਗੀ ਹੇਠ ਐਸੋਸੀਏਸ਼ਨ ਦੀਆਂ ਮੰਗਾਂ ਦੇ ਹੱਲ ਲਈ ਭਾਈ ਭਗਤਾ ਫਿਰੋਜ਼ਪੁਰ ਵਿਖੇ ਸੂਬਾ ਪੱਧਰੀ ਮੀਟਿੰਗ ਕੀਤੀ ਜਾ ਰਹੀ ਹੈ, ਜਿਸ ਵਿੱਚ ਹਿੱਸਾ ਲੈਣ ਲਈ ਫਗਵਾੜਾ ਦੀ ਨਵੀਂ ਦਾਣਾ ਮੰਡੀ ਤੋਂ ਸਮੂਹ ਆੜ੍ਹਤੀ ਅਤੇ ਮੁਨੀਮਾਂ ਦਾ ਇੱਕ ਜੱਥਾ ਨਰੇਸ਼ ਭਾਰਦਵਾਜ ਦੀ ਅਗਵਾਈ ਹੇਠ ਰਵਾਨਾ ਹੋਇਆ। ਇਸ ਮੌਕੇ ਗੱਲਬਾਤ ਕਰਦਿਆਂ ਐਸੋਸੀਏਸ਼ਨ ਦੇ ਆਗੂਆਂ ਨੇ ਦੱਸਿਆ ਕਿ ਮੀਟਿੰਗ ਵਿੱਚ ਆੜ੍ਹਤੀਆਂ ਅਤੇ ਮਜ਼ਦੂਰਾਂ ਨੂੰ ਪੇਸ਼ ਆ ਰਹੀਆਂ ਮੁਸ਼ਕਲਾਂ ਦੇ ਹੱਲ ਲਈ ਵਿਚਾਰ ਚਰਚਾ ਕੀਤੀ ਜਾਵੇਗੀ, ਜਦਕਿ ਐਸੋਸੀਏਸ਼ਨ ਦੀਆਂ ਜੋ ਵੀ ਹੱਕੀ ਮੰਗਾਂ ਨੇ, ਉਹਨਾਂ ਨੂੰ ਵੀ ਪੰਜਾਬ ਸਰਕਾਰ ਦੇ ਧਿਆਨ ਵਿੱਚ ਲਿਆਉਣ ਦਾ ਯਤਨ ਕੀਤਾ ਜਾਵੇਗਾ। ਇਸ ਮੌਕੇ ਤੇ ਪ੍ਰਗਟ ਸਿੰਘ, ਵਿਕਾਸ ਗੁਪਤਾ, ਅਨਿਲ ਗੁਪਤਾ, ਦੀਪਕ ਗੁਪਤਾ, ਪ੍ਰਬੋਧ ਦੁੱਗਲ, ਸ਼ੇਖਰ ਸ਼ਰਮਾ, ਅਸ਼ਵਨੀ ਕੁਮਾਰ, ਪੁਨੀਤ ਕੁਮਾਰ ਆਦਿ ਹਾਜ਼ਰ ਸਨ।
ਅੱਜ ਸਾਡਾ ਮੇਨ ਮਸਲਾ ਉੱਥੇ ਜਾਣ ਦਾ ਇਹ ਹੈ ਕਿ ਜਿਹੜਾ ਆਉਣ ਵਾਲਾ ਝੋਨੇ ਦਾ ਸੀਜ਼ਨ ਹੈ, ਉਹ ਬਹੁਤ ਜ਼ਿਆਦਾ ਦਿੱਕਤ ਵਾਲਾ ਲੱਗ ਰਿਹਾ ਹੈ, ਕਿਉਂਕਿ ਇੱਥੇ ਅ, ਕੋਈ ਵੀ ਸਪੇਸ ਨਹੀਂ ਹੈ ਰਾਈਸ ਲਗਾਉਣ ਲਈ। ਰਾਈਸ ਦੀ ਮੂਵਮੈਂਟ ਬਿਲਕੁਲ ਵੀ ਨਹੀਂ ਹੋ ਰਹੀ ਔਰ ਸ਼ੈਲਰ ਵਾਲੇ ਜਿਹੜੇ ਆ, ਉਹ ਇਹ ਕਹਿ ਰਹੇ ਕਿ ਅਸੀਂ ਪੈਡੀ ਆਪਣੇ ਸ਼ੈਲਰਾਂ 'ਤੇ ਨਹੀਂ ਲਗਵਾਉਣੀ। ਹੁਣ ਕਟਾਈ ਦਾ ਸੀਜ਼ਨ ਯਾਨੀ ਕਿ ਸਿਰਫ ਇੱਕ ਮਹੀਨਾ ਰਹਿ ਗਿਆ ਆਪਣੇ ਕੋਲ, ਤਾਂ ਹਲੇ ਤੱਕ ਗੌਰਮੈਂਟ ਕੋਲ ਕੋਈ ਇੰਤਜ਼ਾਮ ਨਹੀਂ ਹੈ ਕਿ ਉਹ ਰਾਈਸ ਦੀ ਮੂਵਮੈਂਟ ਹੋ ਸਕੇ। ਜੇ ਸ਼ੈਲਰ ਵਾਲਿਆਂ ਨੇ ਪੈਡੀ ਚੱਕਣੀ ਨਹੀਂ ਹੀ ਨਹੀਂ ਹੈ, ਤਾਂ ਆੜ੍ਹਤੀਏ ਨੇ ਭਰਨੀ ਹੀ ਕਿਉਂ ਹੈ? ਤਾਂ ਇਸ ਕਰਕੇ ਇਹਦਾ ਵੀ ਯਾਨੀ ਕਿ ਉੱਥੇ ਮੀਟਿੰਗ 'ਚ ਅ, ਫੈਸਲਾ ਲਿੱਤਾ ਜਾਵੇਗਾ ਕਿ ਆਉਣ ਵਾਲੇ ਝੋਨੇ ਦੇ ਸੀਜ਼ਨ 'ਚ ਅਸੀਂ ਪੈਡੀ ਕਿਸ ਤਰ੍ਹਾਂ ਯਾਨੀ ਕਿ ਨਜਿੱਠਣਾ ਹੈ ਸੀਜ਼ਨ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਫਗਵਾੜਾ ਮੰਡੀ ਤੋਂ ਸਾਰੇ ਆੜ੍ਹਤੀਏ ਤੇ ਮੁਨੀਮ ਭਰਾ ਇਕੱਠੇ ਹੋ ਕੇ ਭਾਈ ਭਗਤਾ ਫਿਰੋਜ਼ਪੁਰ ਵਿਜੇ ਕਾਲੜਾ ਜੀ ਦੀ ਪ੍ਰਧਾਨਗੀ ਹੇਠ ਉੱਥੇ ਜੋ ਇਕੱਠ ਹੋ ਰਿਹਾ, ਉਹਦੇ ਵਿੱਚ ਸਾਰੇ ਇਕੱਤਰ ਹੋ ਕੇ ਨਰੇਸ਼ ਭਾਰਦਵਾਜ ਜੀ ਦੀ ਅਗਵਾਈ ਦੇ ਹੇਠ ਜਾ ਰਹੇ ਹਾਂ, ਕਿਉਂਕਿ ਤੁਹਾਨੂੰ ਪਤਾ ਹੈ ਕਿ ਆੜ੍ਹਤੀਆਂ ਨਾਲ ਬਹੁਤ ਵੱਡਾ ਧੱਕਾ ਹੋ ਰਿਹਾ। ਜਿਹੜੀ ਸਾਡੀ ਦਾਮੀ ਸੀਗੀ, ਉਹ ਢਾਈ ਪਰਸੈਂਟ ਤੋਂ ਘਟਾ ਕੇ ਫਰੀਜ਼ ਕਰ ਦਿੱਤੀ ਗਈ ਆ ਅਤੇ ਹੋਰ ਸਾਰੀਆਂ ਮਜ਼ਦੂਰਾਂ ਦੀਆਂ ਸਮੱਸਿਆਵਾਂ ਬਹੁਤ ਹਨ, ਜਿਹਦੇ ਇਕੱਲੀ ਇਕੱਲੀ ਗੱਲ ਇੱਥੇ ਕਰਨ ਲੱਗੀਏ ਬਹੁਤ ਲੰਮੀ ਲਿਸਟ ਬਣ ਜਾਵੇਗੀ। ਇਸ ਕਰਕੇ ਅੱਜ ਭਾਈ ਭਗਤਾ ਸਾਰੇ ਹੀ ਆੜ੍ਹਤੀਏ ਇਕੱਠੇ ਹੋ ਕੇ ਉੱਥੇ ਆਪਣੀਆਂ ਮੰਗਾਂ ਦੇ ਪ੍ਰਤੀ ਸਲਾਹਾਂ ਕਰਨ ਵਾਸਤੇ ਵਿਜੇ ਕਾਲੜਾ ਜੀ ਪ੍ਰਧਾਨਗੀ ਹੇਠ ਉੱਥੇ ਇਕੱਤਰ ਹੋ ਰਹੇ ਆ। ਜਿਹੜੇ ਉੱਥੇ ਫੈਸਲੇ ਨਿਕਲਣਗੇ, ਸਮੱਸਿਆ ਹੋਣਗੀਆਂ, ਉੱਥੇ ਸਾਰੀਆਂ ਇਹਦੇ ਮੁਤੱਲਕ ਗੱਲਾਂ ਕੀਤੀਆਂ ਜਾਣਗੀਆਂ। ਸਾਰੇ ਹੀ ਭਾਈਚਾਰੇ ਦਾ ਅੱਜ ਧੰਨਵਾਦ ਕਰਦੇ ਹਾਂ ਜਿਹੜੇ ਇਕੱਤਰ ਹੋ ਕੇ ਉੱਥੇ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆੜ੍ਹਤੀ ਐਸੋਸੀਏਸ਼ਨ ਪੰਜਾਬ ਵੱਲੋਂ ਪ੍ਰਧਾਨ ਵਿਜੇ ਕਾਲੜਾ ਦੀ ਪ੍ਰਧਾਨਗੀ ਹੇਠ ਐਸੋਸੀਏਸ਼ਨ ਦੀਆਂ ਮੰਗਾਂ ਦੇ ਹੱਲ ਲਈ ਭਾਈ ਭਗਤਾ ਫਿਰੋਜ਼ਪੁਰ ਵਿਖੇ ਸੂਬਾ ਪੱਧਰੀ ਮੀਟਿੰਗ ਕੀਤੀ ਜਾ ਰਹੀ ਹੈ, ਜਿਸ ਵਿੱਚ ਹਿੱਸਾ ਲੈਣ ਲਈ ਫਗਵਾੜਾ ਦੀ ਨਵੀਂ ਦਾਣਾ ਮੰਡੀ ਤੋਂ ਸਮੂਹ ਆੜ੍ਹਤੀ ਅਤੇ ਮੁਨੀਮਾਂ ਦਾ ਇੱਕ ਜੱਥਾ ਨਰੇਸ਼ ਭਾਰਦਵਾਜ ਦੀ ਅਗਵਾਈ ਹੇਠ ਰਵਾਨਾ ਹੋਇਆ। ਇਸ ਮੌਕੇ ਗੱਲਬਾਤ ਕਰਦਿਆਂ ਐਸੋਸੀਏਸ਼ਨ ਦੇ ਆਗੂਆਂ ਨੇ ਦੱਸਿਆ ਕਿ ਮੀਟਿੰਗ ਵਿੱਚ ਆੜ੍ਹਤੀਆਂ ਅਤੇ ਮਜ਼ਦੂਰਾਂ ਨੂੰ ਪੇਸ਼ ਆ ਰਹੀਆਂ ਮੁਸ਼ਕਲਾਂ ਦੇ ਹੱਲ ਲਈ ਵਿਚਾਰ ਚਰਚਾ ਕੀਤੀ ਜਾਵੇਗੀ, ਜਦਕਿ ਐਸੋਸੀਏਸ਼ਨ ਦੀਆਂ ਜੋ ਵੀ ਹੱਕੀ ਮੰਗਾਂ ਨੇ, ਉਹਨਾਂ ਨੂੰ ਵੀ ਪੰਜਾਬ ਸਰਕਾਰ ਦੇ ਧਿਆਨ ਵਿੱਚ ਲਿਆਉਣ ਦਾ ਯਤਨ ਕੀਤਾ ਜਾਵੇਗਾ। ਇਸ ਮੌਕੇ ਤੇ ਪ੍ਰਗਟ ਸਿੰਘ, ਵਿਕਾਸ ਗੁਪਤਾ, ਅਨਿਲ ਗੁਪਤਾ, ਦੀਪਕ ਗੁਪਤਾ, ਪ੍ਰਬੋਧ ਦੁੱਗਲ, ਸ਼ੇਖਰ ਸ਼ਰਮਾ, ਅਸ਼ਵਨੀ ਕੁਮਾਰ, ਪੁਨੀਤ ਕੁਮਾਰ ਆਦਿ ਹਾਜ਼ਰ ਸਨ।